8 ਮਾਰਚ 88 ਨੂੰ ਹੋਣੀ ਬਹਿ ਗਈ ਸੱਥਰ ਵਸਾ ਕੇ, ਭੱਜ ਲਾ ਕੇ ਸੱਦ ਲਿਆ, ਮਰਵਾਤਾ ਘਰੇ ਬੁਲਾ ਕੇ। ਉਹ ਕਾਲਸ ਲੱਥਣੀ ਨਾ, ਉਹ ਕਾਲਸ ਲੱਥਣੀ ਨਾ, ਜੋ ਤੂੰ ਬੀਜ ਕਾਲਸ ਦਾ ਬੋ ਲਿਆ। ਮਹਿਸਮਪੁਰ ਦੀ ਮਿੱਟੀ ਨੇ ਸਾਥੋਂ ਯਾਰ ਚਮਕੀਲਾ ਖੋਹ ਲਿਆ। ਮਹਿਸਮਪੁਰ ਦੀ ਮਿੱਟੀ ਨੇ ਸਾਥੋਂ ਯਾਰ ਚਮਕੀਲਾ ਖੋਹ ਲਿਆ। ਦਿਨ ਚੜ੍ਹਿਆ ਚੰਦਰਾ ਸੀ, ਲੱਗੇ ਪੰਛੀ ਮਾਰਨ ਚੀਕਾਂ। ਨਾ ਪਾਸਾ ਵੱਟਿਆ ਹੋਣੀ ਨੇ, ਖੜ੍ਹੀ ਕਰੇ ਮੋੜ ਤੇ ਉਡੀਕਾਂ। ਚੰਨ ਚੜ੍ਹਦਾ ਬੱਦਲਾਂ ਨੇ, ਚੰਨ ਚੜ੍ਹਦਾ ਬੱਦਲਾਂ ਨੇ ਆਪਣੀ ਬੁੱਕਲ ਵਿੱਚ ਲੁਕੋ ਲਿਆ। ਮਹਿਸਮਪੁਰ ਦੀ ਮਿੱਟੀ ਨੇ ਸਾਥੋਂ ਯਾਰ ਚਮਕੀਲਾ ਖੋਹ ਲਿਆ। ਵੈਰੀ ਬਣ ਗਏ ਸਾਰੇ ਸੀ ਜਿਨ੍ਹਾਂ ਨੂੰ ਛੱਡਿਆ ਖੂੰਜੇ ਲਾ ਕੇ, ਫਿਰ ਕੀ ਗੁੱਡੀ ਚਾੜ੍ਹ ਲਈ ਚਮਕੀਲਾ ਅਮਰਜੋਤ ਮਰਵਾ ਕੇ। ਇੱਕ ਮੋਤੀ ਹੰਸਾਂ ਤੋਂ, ਇੱਕ ਮੋਤੀ ਹੰਸਾਂ ਤੋਂ ਕਾਲ ਨੇ ਮਾਰ ਝਪੱਟਾ ਖੋਹ ਲਿਆ। ਮਹਿਸਮਪੁਰ ਦੀ ਮਿੱਟੀ ਨੇ ਸਾਥੋਂ ਯਾਰ ਚਮਕੀਲਾ ਖੋਹ ਲਿਆ। ਪਾਲ ਠੂਠਿਆਂ ਵਾਲੀ ਦਾ ਲਿਖੇ ਸੱਚੀਆਂ ਤੇ ਸੱਚ ਕਹਿੰਦਾ, ਨਾ ਰਹੇ ਦੁਨੀਆ ਤੇ ਜੋ ਮਰ ਕੇ ਅਮਰ ਹਮੇਸ਼ਾ ਰਹਿੰਦਾ। ਪਾਪਣ ਕਾਲ ਕੋਠੜੀ ਨੇ, ਪਾਪਣ ਕਾਲ ਕੋਠੜੀ ਨੇ ਅੰਦਰ ਵਾੜ ਕੇ ਬੂਹਾ ਢੋਹ ਲਿਆ। ਮਹਿਸਮਪੁਰ ਦੀ ਮਿੱਟੀ ਨੇ ਸਾਥੋਂ ਯਾਰ ਚਮਕੀਲਾ ਖੋਹ ਲਿਆ। ਉਹ ਸਾਥੋਂ ਯਾਰ ਚਮਕੀਲਾ ਖੋਹ ਲਿਆ, ਸਾਥੋਂ ਬਾਈ ਚਮਕੀਲਾ ਖੋਹ ਲਿਆ।